ਮੂਣਕ ਦੇ ਅੰਦਰ ਇਹ ਜੇ ਕੀ ਤੁਸੀਂ ਮਨ 'ਚ ਸੋਚਿਆ ਔਰ ਕੀ ਕੀ ਵਿਕਾਸ ਕਾਰਜ ਜੋ ਰਹਿ ਗਏ ਨੇ, ਉਹ ਤੁਸੀਂ ਕਰਨ ਦੇ ਇੱਛੁਕ ਨੇ?
ਸਾਡੇ 10 ਸਾਲਾਂ ਦੇ ਵਿੱਚ, 15 ਸਾਲਾਂ ਦੇ ਵਿੱਚ ਐਮਸੀ ਦੋ ਤਿੰਨ ਰਹਿ ਚੁੱਕੇ ਨੇ ਜੀ, ਜਿਨ੍ਹਾਂ ਨੇ ਇੱਕ ਇੱਟ ਵੀ ਨਹੀਂ ਸਾਡੇ ਲਵਾਈ। ਕਈ ਗਲੀਆਂ ਨਾਲੀਆਂ ਤਾਂ ਮੈਂ ਪੱਲੋਂ ਵਿਕਾਸ ਕਰਾਇਆ ਜੀ। ਮੇਰੇ ਪਿਛਲੇ ਸਾਲ ਮੈਂ ਬਗੈਰ ਐਮਸੀ ਹੋਣ ਦੇ ਨਾਤੇ ਪੱਲੋਂ ਮੈਂ ਉੱਥੋਂ ਪੁਲੀਆਂ, ਨਾਲੀਆਂ ਤੇ ਸੀਵਰੇਜ ਜਿਹੜਾ ਲੀਕ ਸੀ, ਮੈਂ ਉਹ ਆਪ 5-7 ਲੱਖ ਰੁਪਏ ਲਾ ਕੇ ਮੈਂ ਆਪ ਸੈੱਟ ਕਰਾਈ, ਸਮਾਜ ਸੇਵਾ ਕੀਤੀ ਮੈਂ। ਸਾਲ ਸਾਲ ਤੋਂ ਕਰਦਾ ਰਿਹਾ। ਤੇ ਉੱਥੇ ਕਿਸੇ ਵੀ ਐਮਸੀ ਨੇ ਤਿੰਨ ਪਲਾਨ ਟੱਪ ਗਏ ਜੀ, ਨਾ ਉੱਥੇ ਸੀਵਰੇਜ, ਨਾ ਪਾਣੀ, ਨਾ ਟੂਟੀ, ਗੰਦਾ ਪਾਣੀ, ਇੰਨਾ ਬੁਰਾ ਹਾਲ ਹੈ, ਲੋਕ ਇੰਨੇ ਪਰੇਸ਼ਾਨ ਸੀ। ਲੋਕਾਂ ਦੀ ਆਹੀ ਆਵਾਜ਼ ਸੀ ਵੀ ਸਾਡਾ ਕੰਮ ਕਰਾ ਦਿਓ ਜੀ, ਅਸੀਂ ਤੁਹਾਨੂੰ ਸਹਿਮਤ ਹਾਂ। ਮੈਂ 1.5 ਸਾਲ ਤੋਂ ਉੱਤੇ ਕੰਮ ਕੀਤਾ। ਐਸਾ ਨਕਸ਼ਾ ਬਣਾਉਣਾ ਮੂਣਕ ਦਾ, ਇੱਕ ਨੰਬਰ ਵਾਰਡ ਮੂਣਕ ਏਰੀਆ ਦੇ ਵਿੱਚ ਬਣਾਉਣਾ ਮੂਣਕ, ਜਿਵੇਂ ਮੋਹਾਲੀ, ਚੰਡੀਗੜ੍ਹ ਪੌਦੇ ਲੱਗੇ ਨੇ, ਸਜਾਵਟੀ ਪੌਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪ੍ਰਮੋਦ ਗਰਗ ਤੇ ਮੇਰੇ ਨਾਲ ਨੇ ਮੇਰੇ ਸਾਥੀ ਹਰੀਚੰਦ ਗਰਗ। ਅੱਜ ਅਸੀਂ ਪਹੁੰਚੇ ਹਾਂ ਮੂਣਕ ਦੀ ਨਗਰ ਪੰਚਾਇਤ ਦੀ ਚੋਣਾਂ ਵਿੱਚ, ਜੋ ਕਿ ਐਮਸੀ ਚੁਣੇ ਗਏ ਨੇ। ਸਾਡੇ ਨਾਲ ਨੇ ਵਾਰਡ ਨੰਬਰ 4 ਦੇ ਜੋ ਐਮਸੀ ਚੁਣੇ ਗਏ ਸ਼੍ਰੀ ਮੁਖਤਿਆਰ ਸਿੰਘ ਕੰਬੋਜ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੁਣ ਮੂਣਕ ਨਗਰ ਪੰਚਾਇਤ ਦੀ ਚੋਣਾਂ ਨਿਬੜਨ ਤੋਂ ਬਾਅਦ ਨਗਰ ਪੰਚਾਇਤ ਦਾ ਜੋ ਪ੍ਰਧਾਨ ਚੁਣਿਆ ਜਾਣਾ ਹੈ, ਉਹ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਹੈ ਔਰ ਕਿਵੇਂ ਦਾ ਪ੍ਰਧਾਨ ਹੋਣਾ ਚਾਹੀਦਾ ਹੈ। ਮੁਖਤਿਆਰ ਜੀ, ਬਹੁਤ ਬਹੁਤ ਸਵਾਗਤ ਹੈ। ਅਸੀਂ ਤੁਹਾਡੇ ਤੋਂ ਇਹੀ ਕੁਝ ਪੁੱਛਣਾ ਚਾਹੁੰਦੇ ਹਾਂ ਕਿ ਜੋ ਹੁਣ ਪ੍ਰਧਾਨਗੀ ਚੁਣੀ ਜਾਣੀ ਹੈ, ਕਿਵੇਂ ਦਾ ਮਤਲਬ ਚਰਚਾ ਚੱਲ ਰਹੀ ਹੈ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜੀ ਬਾਈ ਪ੍ਰਮੋਦ ਕੁਮਾਰ ਜੀ ਤੇ ਹਰੀਚੰਦ ਦਾ ਜੀ, ਐਟ the support channel ਤੇ ਮੈਂ ਧੰਨਵਾਦ ਕਰਦਾ। ਉਸ ਤੋਂ ਬਾਅਦ ਅੱਜ ਤਾਂ ਦੇਖੋ ਵਿਕਾਸ ਦੇ ਆਧਾਰ ਤੇ ਅਸੀਂ ਚੋਣ ਲੜੇ ਜੀ 4 ਨੰਬਰ ਵਾਰਡ 'ਚ। 1.5 ਸਾਲ ਤੋਂ ਮੈਂ ਮਿਹਨਤ ਕਰਦਾ ਆ ਰਹੀ ਆ। ਪਹਿਲਾਂ ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ ਜੀ, ਪ੍ਰਧਾਨ ਦੇ ਹੁੰਦੇ ਮੈਂ ਬਹੁਤ ਸੇਵਾ ਕੀਤੀ ਹੈ ਜੀ। ਤੇ ਮੈਂ ਹਿਊਮਨ ਰਾਈਟ ਡਿਸਟ੍ਰਿਕਟ ਬੋਰਡ ਦਾ ਪ੍ਰਧਾਨ ਹਾਂ ਜ਼ਿਲ੍ਹੇ ਦਾ, ਚੀਫ ਕ੍ਰਾਈਮ ਰਿਪੋਰਟਰ ਹਾਂ ਪਬਲਿਕ ਨਿਊਜ਼ ਦਾ। ਤੇ ਅਸੀਂ ਪਹਿਲਾਂ ਨਸ਼ਾ ਮੁਕਤ ਅਭਿਆਨ ਚਲਾਇਆ, ਡਾਕਟਰ ਰਾਜੇਸ਼ ਸ਼ਰਮਾ ਜੀ ਜਾਖਲ ਵਾਲੇ, ਉਹਨਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਜੋ ਹਿਊਮਨ ਰਾਈਟ ਆਲ ਇੰਡੀਆ, ਅਸੀਂ ਕਈ ਸਾਲ ਨਸ਼ਾ ਮੁਕਤ ਅਭਿਆਨ ਚਲਾਇਆ, ਉਹਦੇ 'ਚ ਵੀ ਅਸੀਂ ਪੂਰਾ ਸਹਿਯੋਗ ਦਿੱਤਾ। ਤੇ ਅਸੀਂ ਕਈ ਸਾਲਾਂ ਤੋਂ ਸਮਾਜ ਸੇਵਾ ਕਰਦੇ ਆ ਰਹੇ ਜੀ। ਇਹ ਸਮਾਜ ਸੇਵਾ ਦੇ ਨਾਤੇ ਸਾਨੂੰ ਅੱਜ ਵਾਰਡ ਵਾਸੀਆਂ ਦਾ ਮੈਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡਾ ਸਾਥ ਦਿੱਤਾ ਹੈ ਤੇ ਇੰਨੀ ਬਹੁਮਤ ਨਾਲ ਮੈਨੂੰ ਮੇਰੀ ਜਿੱਤ ਪ੍ਰਾਪਤ ਕੀਤੀ ਹੈ। ਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਸਾਥ ਦਿੱਤਾ। ਤੇ ਬਾਕੀ ਸਾਡੀ ਇਲੈਕਸ਼ਨ 13 ਐਮਸੀ ਜਿੱਤੇ ਅਸੀਂ ਜੀ।
ਜੀ।
13 ਵਿੱਚੋਂ ਸੱਤ ਅਸੀਂ ਜਿਹੜੇ ਐਮਸੀ ਆ ਝਾੜੂ ਦੇ ਨਿਸ਼ਾਨ ਤੇ ਜਿੱਤੇ ਆ ਆਮ ਆਦਮੀ ਪਾਰਟੀ ਦੇ, ਤੇ ਤਿੰਨ ਸਾਡੇ ਜਿਹੜੇ ਐਮਸੀ ਨੇ ਉਹ ਦੋ ਤਿੰਨ, ਤਿੰਨ ਤਿੰਨਾਂ ਦੀ ਸਹਿਮਤੀ ਨਾਲ ਉਹ ਹੈ ਆਮ ਆਦਮੀ ਦੀ ਤਿੰਨ ਤਿੰਨ, ਬਾਕੀ ਤਿੰਨ ਜਿਹੜੇ ਨੇ ਆਜ਼ਾਦ ਜਿੱਤੇ ਨੇ।
ਜੀ।
ਸਾਰੇ ਅੱਜ ਇਕੱਠੇ ਆ ਅਸੀਂ। ਬਾਕੀ ਦੇਖੋ ਚਾਹਵਾਨ ਤਾਂ ਅਸੀਂ ਦੋ ਤਿੰਨ ਅਸੀਂ, ਜਿਵੇਂ ਭੋਲਾ ਸਿੰਘ ਸੇਖਵਾਂ, ਮੈਂ ਵੀ ਚਾਹਵਾਨ ਪ੍ਰਧਾਨਗੀ ਦਾ ਤੇ ਜਗਸੀਰ ਮਲਾਣਾ ਹੈ। ਤੇ ਬਾਕੀ ਜੋ ਸਾਡੇ ਮੰਤਰੀ ਜੀ ਵਰਿੰਦਰ ਗੋਇਲ ਜੀ ਸਾਡੇ ਹਲਕਾ ਇੰਚਾਰਜ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਦਾ ਅਸੀਂ ਝੋਲੀ ਚ ਪਾਤੀ ਜਿੱਤ ਕੇ ਸੀਟ। ਬਾਕੀ ਜੋ ਵੀ ਉਹ ਐਲਾਨ ਕਰਨਗੇ, ਜਿਹਨੂੰ ਵੀ ਬਣਾਉਣਗੇ, ਅਸੀਂ ਉਹਨਾਂ ਦੀ ਅਸੀਂ ਸਹਿਮਤ ਹਾਂ ਉਹਨਾਂ ਤੇ। ਤੇ ਬਾਕੀ ਇਹ ਉਹਨਾਂ ਤੋਂ ਬਾਹਰ ਨਹੀਂ, ਪਾਰਟੀ ਦੇ ਨਾਲ ਮੋਢਾ ਮੋਢਾ ਲਾ ਕੇ ਚੱਲਾਂਗੇ, ਉਹਨਾਂ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ। ਬਾਕੀ ਸਾਡਾ ਇੱਕ ਦੋ ਦਿਨ ਚ ਨੋਟੀਫਿਕੇਸ਼ਨ ਆ ਜਾਣਾ ਹੈ, ਜੋ ਵੀ ਆਪਣੇ ਪਾਰਟੀ ਦਾ ਉਹ ਕਰਨਗੇ, ਅਸੀਂ ਐਲਾਨ ਕਰਨਗੇ, ਉਹਨਾਂ ਨਾਲ ਸਹਿਮਤ ਹਾਂ ਅਸੀਂ।
ਇਹ ਬਹੁਤ ਅੱਛੀ ਗੱਲ ਕਹੀ ਤੁਸੀਂ ਵੀ ਝੋਲੀ 'ਚ ਉਹਨਾਂ ਦੀ ਸੀਟ ਪਾ ਦਿੱਤੀ ਹੈ। ਤੇ ਇੱਕ ਮੈਂ ਹੋਰ ਗੱਲ ਕਰਨਾ ਚਾਹਾਂਗਾ ਤੁਹਾਡੇ ਨਾਲ ਵੀ ਮੈਂ ਤੁਹਾਨੂੰ 10 ਸਾਲਾਂ ਤੋਂ ਪਿਛਲੇ ਦੇਖ ਰਹੇ ਹਾਂ, ਤੁਸੀਂ ਸਮਾਜ ਸੇਵਾ ਲੱਗੇ ਹੋਏ, ਹਰਿਆਣਾ ਪੰਜਾਬ ਪੂਰਾ ਚੱਲੇ ਹੋ ਤੁਸੀਂ, ਤੇ ਮੂਣਕ ਦੇ ਅੰਦਰ ਇਹ ਜਿਹਾ ਕੀ ਤੁਸੀਂ ਮਨ 'ਚ ਸੋਚਿਆ ਔਰ ਕੀ ਕੀ ਵਿਕਾਸ ਕਾਰਜ ਜੋ ਰਹਿ ਗਏ ਨੇ ਉਹ ਤੁਸੀਂ ਕਰਨ ਦੇ ਇੱਛੁਕ ਨੇ?
ਸਾਡੇ ਜੀ ਜਿਹੜੀ ਮੇਰੀ ਵਾਰਡ ਹੈ, 4 ਨੰਬਰ ਵਾਰਡ ਤੇ 3 ਨੰਬਰ ਵਾਰਡ ਨੇ, ਦੋ ਇਕੱਠੀ ਨੇ। ਇਹਨਾਂ ਚੋਂ 10 ਸਾਲਾਂ ਦੇ ਵਿੱਚ, 15 ਸਾਲਾਂ ਦੇ ਵਿੱਚ ਐਮਸੀ ਦੋ ਤਿੰਨ ਰਹਿ ਚੁੱਕੇ ਨੇ ਜੀ, ਜਿਨ੍ਹਾਂ ਨੇ ਇੱਕ ਇੱਟ ਵੀ ਨਹੀਂ ਸਾਡੇ ਲਵਾਈ। ਕਈ ਗਲੀਆਂ ਨਾਲੀਆਂ ਤਾਂ ਮੈਂ ਪੱਲੋਂ ਵਿਕਾਸ ਕਰਾਇਆ ਜੀ। ਮੇਰੇ ਪਿਛਲੇ ਸਾਲ ਮੈਂ ਬਗੈਰ ਐਮਸੀ ਹੋਣ ਦੇ ਨਾਤੇ ਪੱਲੋਂ ਮੈਂ ਉੱਥੋਂ ਪੁਲੀਆਂ ਨਾਲੀਆਂ ਤੇ ਸੀਵਰੇਜ ਜਿਹੜਾ ਲੀਕ ਸੀ, ਮੈਂ ਉਹ ਆਪ 5-7 ਲੱਖ ਰੁਪਏ ਲਾ ਕੇ ਮੈਂ ਆਪ ਸੈੱਟ ਕਰਾਈ, ਸਮਾਜ ਸੇਵਾ ਕੀਤੀ ਮੈਂ। ਸਾਲ ਡੇਢ ਸਾਲ ਤੋਂ ਕਰਦਾ ਰਿਹਾ। ਤੇ ਉੱਥੇ ਕਿਸੇ ਵੀ ਐਮਸੀ ਨੇ ਤਿੰਨ ਪਲਾਨ ਟੱਪ ਗਏ ਜੀ, ਨਾ ਉੱਥੇ ਸੀਵਰੇਜ, ਨਾ ਪਾਣੀ, ਨਾ ਟੂਟੀ, ਗੰਦਾ ਪਾਣੀ ਹੈ, ਇੰਨਾ ਬੁਰਾ ਹਾਲ ਹੈ, ਲੋਕ ਇੰਨੇ ਪਰੇਸ਼ਾਨ ਸੀ। ਲੋਕਾਂ ਦੀ ਆਹੀ ਆਵਾਜ਼ ਸੀ ਵੀ ਸਾਡਾ ਕੰਮ ਕਰਾ ਦਿਓ ਜੀ, ਅਸੀਂ ਤੁਹਾਨੂੰ ਸਹਿਮਤ ਹਾਂ। ਮੈਂ ਡੇਢ ਸਾਲ ਤੋਂ ਉੱਤੇ ਕੰਮ ਕੀਤਾ ਜੀ, ਮੇਰੀ 4 ਨੰਬਰ ਵਾਰਡ ਤੇ 3 ਨੰਬਰ ਵਾਰਡ 'ਚ ਵੀ ਕੀਤਾ ਹੈ। ਤੇ ਹੁਣ ਸਾਡੀ ਇੰਨੀ ਸਮੱਸਿਆ ਉੱਥੇ ਵੀ ਸੀਵਰੇਜ ਨਹੀਂ ਹੈਗੀ ਲਾਈਨ, ਨਾ ਟੂਟੀਆਂ ਤੇ ਪਾਣੀ ਹੈਗਾ, ਨਾ ਉੱਥੇ ਸੜਕਾਂ, ਬੁਰਾ ਹਾਲ ਹੈ ਜੀ, ਡੂੰਘੇ ਖੱਡੇ ਨੇ। ਤੇ ਮੈਂ ਤਾਂ ਕਹਿੰਦਾ ਵੀ ਸਭ ਤੋਂ ਪਹਿਲੇ ਆਧਾਰ ਤੇ ਅਸੀਂ ਉਹ ਗਲੀਆਂ ਨਾਲੀਆਂ ਬਣਾਵਾਂਗੇ। ਉਸ ਤੋਂ ਬਾਅਦ ਜਦੋਂ ਗਲੀਆਂ ਨਾਲੀਆਂ ਬਣ ਗਈਆਂ, ਸੀਵਰੇਜ ਲਾਈਨ ਪੈ ਗਈ ਸਾਡੀ, ਤਾਂ ਉਸ ਤੋਂ ਬਾਅਦ ਅਸੀਂ ਇੱਕ ਐਸਾ ਨਕਸ਼ਾ ਬਣਾਉਣਾ ਮੂਣਕ ਦਾ, 1 ਨੰਬਰ ਵਾਰਡ ਮੂਣਕ ਏਰੀਏ ਦੇ ਵਿੱਚ ਬਣਾਉਣਾ ਮੂਣਕ, ਜਿਵੇਂ ਮੋਹਾਲੀ, ਚੰਡੀਗੜ੍ਹ ਪੌਦੇ ਲੱਗੇ ਨੇ, ਸਜਾਵਟੀ ਪੌਦੇ, ਵਾਤਾਵਰਨ ਸਾਫ਼ ਤੇ ਆਪਣਾ ਪ੍ਰਦੂਸ਼ਣ ਤੋਂ ਰਹਿਤ, ਇੱਕ ਨਸ਼ਾ ਮੁਕਤ ਅਭਿਆਨ ਚਲਾਉਣਾ ਸੀ। ਹਰ ਗਲੀ ਦੇ ਵਿੱਚ, ਵਾਰਡ ਦੇ ਵਿੱਚ ਨਸ਼ਾ ਮੁਕਤ ਮੂਣਕ, ਨਸ਼ਾ ਮੁਕਤ ਪੰਜਾਬ ਬਣਾਉਣਾ ਸੀ। ਨਸ਼ਾ ਮੁਕਤ ਅਭਿਆਨ ਅਸੀਂ ਪਹਿਲਾਂ ਹੀ ਚਲਾਉਂਦੇ ਰਹੇ ਹਾਂ, ਪਹਿਲਾਂ ਹੀ ਅਸੀਂ ਖਿਲਾਫ ਹਾਂ ਨਸ਼ਾ ਮੁਕਤ ਦੇ। ਪਰ ਹਰ ਵਾਰਡ ਦੇ ਵਿੱਚ ਕੋਈ ਵੀ ਕੰਮ ਹੈ, ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜੋ ਪੈਂਡਿੰਗ ਪਏ ਨੇ 15 ਸਾਲ ਤੋਂ, ਅਸੀਂ ਉਹ ਕੰਮ ਕਰਾਉਣੇ ਹੀ ਕਰਾਉਣੇ ਬਾਈ ਜੀ। ਕਿਸੇ ਨੇ ਨਹੀਂ ਕਰਾਇਆ ਅਜੇ ਤੱਕ। ਸਾਡੀ ਜਿਹੜੀ ਸੋਚ ਹੈ, ਜਿਵੇਂ ਗਲੀਆਂ ਨਾਲੀਆਂ ਦੇ ਵਿੱਚ ਸਟਰੀਟ ਲਾਈਟਾਂ ਨੇ ਜਿਹੜੀਆਂ ਨੇ, ਉਹ ਸਰਕਾਰੀ ਹੁਣ ਤੱਕ ਅਸੀਂ ਪੱਲੋਂ ਲਵਾਈਆਂ ਤਾਰਾਂ ਜੀ। ਜਿਹੜੀ ਲਾਈਟ ਟਿਊਬ LED ਟਿਊਬਾਂ ਲਵਾਈਆਂ ਨੇ ਅਸੀਂ, 400 LED ਟਿਊਬਾਂ ਮੈਂ ਇਕੱਲੀ ਵਾਰਡ ਦੇ ਵਿੱਚ ਪੱਲੋਂ ਲਵਾਈਆਂ ਨੇ ਜੀ। ਉਹ ਘਰੋਂ ਕਨੈਕਸ਼ਨ ਲੈ ਕੇ ਲਵਾਈਆਂ ਨੇ, ਉੱਥੇ ਸਾਡੇ ਤਾਰ ਨਹੀਂ ਪਈ ਸਰਕਾਰੀ। ਤਾਂ ਹੁਣ ਅਸੀਂ ਸਰਕਾਰੀ ਲਾਈਨ ਪਵਾ ਕੇ, ਉੱਥੇ ਤਾਰ ਪਵਾ ਕੇ, ਤਾਂ ਜਿਹੜੀਆਂ ਸਰਕਾਰੀ ਲਾਈਟਾਂ ਨੇ, ਵੱਡੀਆਂ ਲਾਈਟਾਂ ਲਵਾਵਾਂਗੇ ਜੀ, ਉਹ ਹਰ ਵਾਰਡ ਦੇ ਵਿੱਚ, ਹਰ ਗਲੀ ਘਰ ਦੇ ਵਿੱਚ ਚਾਨਣਾ ਹੋਵੇ ਤੇ ਘਰ ਘਰ ਦੇ ਵਿੱਚ ਪੌਦੇ ਲੱਗੇ ਹੋਣ, ਸਫਾਈ ਹੋਵੇ। ਅਸੀਂ ਇੱਕ ਐਸਾ ਸੁੰਦਰ ਸ਼ਹਿਰ ਬਣਾਉਣਾ ਜੀ, ਚੰਡੀਗੜ੍ਹ ਦਾ ਨਕਸ਼ਾ ਬਣਾਉਣਾ ਮੂਣਕ ਦਾ, ਜਿਹੜੀ ਸਾਡੀ ਸੋਚ ਹੈ।
ਮੁਖਤਿਆਰ ਜੀ, ਜਿਵੇਂ ਕਿ ਤੁਸੀਂ ਕਿਹਾ ਵੀ ਪ੍ਰਧਾਨਗੀ ਦੇ ਵਿੱਚ ਤੁਸੀਂ ਵੀ ਇੱਛੁਕ ਹੋ ਤੇ ਹੋਰ ਵੀ ਉਮੀਦਵਾਰ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨਾਮ ਤੇ ਕਿੰਨੀ ਕੁ ਸਹਿਮਤੀ ਬਣ ਸਕਦੀ ਹੈ?
ਸਹਿਮਤੀ ਦੇਖੋ, ਅਸੀਂ ਸੇਵਾ ਕੀਤੀ ਹੈ, ਲੋਕ ਸਾਡੇ ਨਾਲ ਨੇ ਸਾਰੇ। ਬਾਕੀ ਅਸੀਂ ਦੇਖੋ, ਮੈਂ ਨਹੀਂ ਕਹਿੰਦਾ ਵੀ ਮੈਂ ਧੱਕੇ ਨਾਲ ਪ੍ਰਧਾਨ ਬਣਾਂ, ਅਸੀਂ ਤਾਂ ਆਪਣੀ ਸੀਟ ਜਿੱਤ ਕੇ ਸਾਡੇ ਮੰਤਰੀ ਜੀ ਨਾਲ ਵਾਅਦਾ ਕੀਤਾ ਸੀਗਾ। ਜਦੋਂ ਅਸੀਂ ਪਾਰਟੀ ਜੁਆਇਨ ਕੀਤੀ ਹੈ ਜੀ ਅਸੀਂ 4 ਦਿਨ ਪਹਿਲਾਂ, ਤੇ ਅਸੀਂ ਮੀਤ ਹੇਅਰ ਜੀ ਖੜੇ ਤੇ ਉਦੋਂ ਅਸੀਂ ਜੀ ਮੀਤ ਹੇਅਰ ਜੀ ਨੂੰ ਵਾਅਦਾ ਕੀਤਾ ਸੀਗਾ ਮੰਤਰੀ ਸਾਹਿਬ ਨੂੰ ਵੀ ਅਸੀਂ ਤੁਹਾਡੇ ਨਾਲ ਅਸੀਂ ਬਹੁਮਤ ਦਿਖਾਇਆ ਤੇ 4 ਦਿਨਾਂ ਬਾਅਦ ਸਾਡੀ ਇਲੈਕਸ਼ਨ ਹੋਈ ਸੀ। ਸਭ ਤੋਂ ਵੱਧ ਵੋਟਾਂ ਮੈਂ ਵਾਰਡ ਦੇ ਵਿੱਚੋਂ, ਸਾਡੇ 3200 ਵੋਟ ਪਈ ਤੀ ਮੂਣਕ ਦੇ ਵਿੱਚ 13 ਵਾਰਡਾਂ 'ਚ। ਸਭ ਤੋਂ ਵੱਧ ਵੋਟ ਮੈਂ 525 ਵੋਟ ਮੇਰੀ ਵਾਰਡ 4 ਨੰਬਰ ਚੋਂ ਵੱਧ ਪਵਾਈਆਂ ਤੀ 4 ਦਿਨਾਂ ਬਾਅਦ। ਦੇਖੋ ਜੀ, 4 ਦਿਨਾਂ 'ਚ ਮੈਂ ਜੁਆਇਨ ਪਾਰਟੀ ਕੀਤੀ, ਮੈਂ ਵਾਅਦਾ ਕੀਤਾ ਸੀ, ਉਹ ਨਿਭਾਇਆ ਜੀ। ਸਭ ਤੋਂ ਪਹਿਲਾਂ ਜਿੱਤ ਸਾਡੀ ਮੇਰੀ ਉਦੋਂ ਹੀ ਹੋ ਗਈ ਸੀ, ਜਦੋਂ ਮੀਤ ਹੇਅਰ ਨੂੰ ਅਸੀਂ 525 ਵੋਟਾਂ ਵੱਧ ਪਵਾਈਆਂ ਮੂਣਕ ਦੇ ਵਿੱਚੋਂ, 3200 ਲੀਡ ਕੀਤੀ ਸੀ ਵੋਟ। ਤੇ ਲਾ ਲਓ ਸਾਹਿਬ, ਸਾਡੀ ਜਿੱਤ ਉਦੋਂ ਹੋ ਗਈ, ਉਹ ਨਾ ਮੈਂ 452 ਵੋਟਾਂ ਆਮ ਆਦਮੀ ਦੀ ਝੋਲੀ 'ਚ ਪਾਈਆਂ ਨੇ, ਜਿੱਤ ਗਏ ਜੀ, ਸਭ ਤੋਂ ਵੱਧ।
ਮੇਰੇ ਖਿਲਾਫ ਇੱਕ ਪ੍ਰਦੀਪ ਕੁਮਾਰ ਸੈਂਟੂ ਨੇ, ਜੋ ਸਾਡੇ ਬਹੁਤ ਤਕੜੇ ਬੜੇ ਉਦਯੋਗਪਤੀ ਨੇ, ਜਿਨ੍ਹਾਂ ਨੇ ਮੇਰੇ ਖਿਲਾਫ ਇੱਕ ਡਰਾਈਵਰ ਖੜਾ ਕਰਤਾ। ਉਹਨਾਂ ਨੂੰ 182 ਵੋਟਾਂ ਪੋਲ ਹੋਈਆਂ ਨੇ। ਉਹਨਾਂ ਨੇ 2 ਦਿਨਾਂ ਚ ਆ ਕੇ ਤੇ ਬੜਾ ਦਬਾਅ ਪਾਇਆ ਮਹਾਜਨਾਂ ਤੇ, ਤਕੜੇ ਸਾਡੇ 200-250 ਵੋਟ ਆਏ ਮਹਾਜਨਾਂ ਦੀ, ਉੱਥੇ 100 ਵੋਟ ਇਹਨਾਂ ਨੇ ਦਬਾਈ ਹੈ ਪ੍ਰੈਸ਼ਰ 'ਚ, 100 ਵੋਟ ਮੇਰੀ ਘਟ ਗਈ। ਮੈਂ ਨਹੀਂ ਜਿੱਥੇ 400-500 ਤੋਂ ਵੱਧ ਵੋਟਾਂ ਤੇ ਲੀਡ ਕਰਦਾ ਜੀ ਮੈਂ, ਆਮ ਆਦਮੀ ਝੋਲੀ 'ਚ ਪੈਂਦਾ। ਫਿਰ ਵੀ ਚਲੋ ਮੇਰਾ ਸਾਥ ਪ੍ਰਸ਼ਾਸਨ ਨੇ ਵਧੀਆ ਸਾਥ ਦਿੱਤਾ, ਲੋਕਾਂ ਨੇ, ਭਾਈਚਾਰੇ ਨੇ ਮੇਰਾ ਸਾਥ ਦਿੱਤਾ, ਮੂਣਕ ਦੇ ਸਮਾਜ ਸੇਵੀ ਲੋਕਾਂ ਨੇ, ਹੋਰ ਸੰਸਥਾ ਨੇ ਮੇਰਾ ਵਧੀਆ ਸਹਿਯੋਗ ਦਿੱਤਾ, ਕਿਉਂਕਿ ਆਪਾਂ ਗਲਤ ਕੰਮ ਕਿਤੇ ਕੀਤਾ ਨਹੀਂ। ਮੈਂ ਗਰੀਬ ਦੇ ਭਲਾਈ ਦੇ ਕੰਮ ਕੀਤੇ ਨੇ, ਸਮਾਜ ਸੇਵਾ ਕੀਤੀ ਹੈ। ਕੋਈ ਬੰਦਾ ਮੂਣਕ ਦਾ ਬੱਚਾ ਜਾਂ ਏਰੀਆ ਦਾ ਕੋਈ ਕਹਦੇ ਵੀ ਮੁਖਤਿਆਰ ਨੇ ਗਲਤ ਕੰਮ ਕੀਤਾ ਜਾਂ ਕੋਈ ਨਜਾਇਜ਼ ਕਰਿਆ, ਧੱਕਾ ਕਰਿਆ, ਮੈਂ ਗਰੀਬਾਂ ਦੀ ਮਦਦ ਕੀਤੀ ਹੈ ਜੀ। ਇੱਕ ਤਕੜੇ ਧਨਾਢ ਬੰਦਿਆਂ ਨੇ ਮੇਰਾ, ਦੇਖੋ ਇੱਕ ਗਰੀਬ ਇਨਸਾਨ ਆ, ਮੈਂ ਉਹਨਾਂ ਦੇ ਪਾਸ ਨਹੀਂ ਹੈਗਾ ਜੀ। ਅੱਜ ਮੈਂ ਉਹਨਾਂ ਦੇ ਪਾਸ ਨਹੀਂ, ਉਹਨਾਂ ਨੇ ਬਹੁਤ ਮੇਰੇ ਤਕੜੇ ਤਕੜੇ, ਮੈਂ ਕਿਹਾ ਇੰਨੇ ਮੁਲਾਜ਼ਮ ਰੱਖੇ ਨੇ ਉਰੇ, ਮੈਂ ਤਾਂ ਉਹਨਾਂ ਦੇ ਇੱਕ ਨਾਲ ਛੋਟਾ ਜਿਹਾ ਬਕੈਤੀ ਹਾਂ। ਮੈਂ ਜੋ ਲੋਕਾਂ ਦੇ ਨਾਲ ਜਿੱਤੇ ਮੈਂ ਅੱਜ ਸਾਰੇ ਨਾਲ, ਤੇ ਮੈਂ ਬੇਨਤੀ ਕਰਦਾ ਹੁਣ ਵੀ ਜੋ ਸਾਡੇ ਮੰਤਰੀ ਜੀ, ਕੈਬਨਿਟ ਮੰਤਰੀ ਗੋਇਲ ਜੀ ਆ, ਉਹਨਾਂ ਦੀ ਝੋਲੀ 'ਚ ਪਾਤਾ, ਜੋ ਉਹ ਕੰਮ ਕਰਨਗੇ, ਐਲਾਨ ਕਰਨਗੇ, ਜਿਹਨੂੰ ਪ੍ਰਧਾਨ ਬਣਾਉਣਗੇ, ਸਾਨੂੰ ਮਨਜ਼ੂਰ ਹੈ ਜੀ।
ਠੀਕ, ਤਾਂ ਬਹੁਤ ਬਹੁਤ ਧੰਨਵਾਦ। ਇਹ ਸੀਗੇ ਵਾਰਡ ਨੰਬਰ 4 ਦੇ ਐਮਸੀ ਮੁਖਤਿਆਰ ਸਿੰਘ ਕੰਬੋਜ, ਜਿਨ੍ਹਾਂ ਨੇ ਦੱਸਿਆ ਕਿ ਪ੍ਰਧਾਨਗੀ ਦੇ ਚੋਣਾਂ ਵਿੱਚ ਉਹ ਪੂਰੀ ਤਰ੍ਹਾਂ ਤੋਂ ਤਿਆਰ ਨੇ, ਪਰ ਦੇਖਣਾ ਇਹ ਹੋਏਗਾ ਕਿ ਸਰਕਾਰ ਹੁਣ ਕਿਸ ਨੂੰ ਪ੍ਰਧਾਨਗੀ ਦੀ ਤਾਜ ਪਹਿਨਾਉਂਦੀ ਹੈ। ਸਾਡੇ ਨਾਲ ਜੁੜੇ ਰਹੋ, ਬਹੁਤ ਬਹੁਤ ਧੰਨਵਾਦ।